ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਤੁਸੀਂ ਸਭ ਠੀਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਅੱਜ ਅਸੀਂ ਚੱਲੇ ਸੀ ਮਾਲਪੁਰ ਤੋਂ ਅੱਗੇ ਖੰਨੀ। ਸਾਡੇ ਨਾਨਾ ਜੀ ਦੀ ਬਰਸੀ ਸੀ। ਰਸਤੇ 'ਚ ਸਾਨੂੰ ਬਾਬਾ ਜੀ ਦਾ ਨਗਰ ਕੀਰਤਨ ਮਿਲਿਆ, ਬਾਬਾ ਸ਼੍ਰੀ ਚੰਦ ਜੀ ਦਾ। ਅੱਜ ਖੰਨੀ ਸਾਡੇ ਨਾਨਾ ਜੀ ਦੇ ਜਿਹੜੇ ਭਰਾ ਸੀ, ਉਹ ਸੰਤ ਸੀ, ਉਹਨਾਂ ਦਾ ਉੱਥੇ ਬਰਸੀ ਮਨਾਉਂਦੇ ਆ, ਭੰਡਾਰਾ ਸੀ। ਆਹ ਦੇਖੋ, ਸਾਰੀ ਸੰਗਤ ਚੱਲ ਰਹੀ ਆ, ਪੈਦਲ ਚੱਲ ਰਹੀ, ਗੱਡੀਆਂ ਖੁੱਭ ਜਾਂਦੀਆਂ, ਰੇਤ ਆ, ਚੋਅ ਵੀ ਆ, ਰੇਤ ਵੀ ਆ, ਜੰਗਲ ਦਾ ਇਲਾਕਾ ਸਾਰਾ, ਆਸੇ-ਪਾਸੇ ਸਾਰਾ ਜੰਗਲ ਹੀ ਜੰਗਲ ਹੈ। ਕੋਈ ਗੱਡੀ, ਬਹੁਤ ਘੱਟ ਗੱਡੀਆਂ, ਵੱਡੀਆਂ ਗੱਡੀਆਂ ਅੱਗੇ ਚੱਲ ਜਾਂਦੀਆਂ, ਛੋਟੀਆਂ ਗੱਡੀਆਂ ਨਹੀਂ ਜਾ ਸਕਦੀ, ਖੁੱਭ ਜਾਂਦੀਆਂ ਰੇਤ 'ਚ। ਪਾਣੀ ਵੀ ਆ ਜਾਂਦਾ ਫਿਰ, ਚੋਅ ਦਾ ਪਾਣੀ ਆ ਜਾਂਦਾ। ਤੇ ਵੱਡੀਆਂ ਗੱਡੀਆਂ ਦੋ ਤਿੰਨ ਗਈਆਂ। ਫਿਰ ਅੱਗੇ ਜਾ ਕੇ ਰਾਧੇ ਨੂੰ ਉਹਦੀ ਭੂਆ ਦੀ ਕੁੜੀ ਮਿਲੀ, ਫਿਰ ਦੋਨੋਂ ਮਿਲੀਆਂ। ਦੁਕਾਨਾਂ ਲੱਗੀਆਂ ਸੀ ਖਿਡੌਣਿਆਂ ਦੀਆਂ, ਚੂੜੀਆਂ ਛੱਲਿਆਂ ਦੀਆਂ। ਇੱਧਰ ਪ੍ਰਭ ਭਾਜੀ ਲੱਗੇ ਸੀ, ਕੈਂਪ ਲਾਇਆ ਸੀ ਦਵਾਈਆਂ ਦਾ ਉਹਨਾਂ ਨੇ। ਸੰਗਤ ਉੱਪਰ ਪਹਾੜੀ ਤੇ ਚੜ੍ਹ ਰਹੀ ਸੀ। ਤੇ ਇੱਥੇ ਫਿਰ ਮੈਨੂੰ ਮਿਲੀ ਸਾਡੇ ਸੰਗਤ ਦੀਆਂ ਭੈਣਾਂ। ਇੱਕ ਦੂਜੇ ਨੂੰ ਸਾਰਿਆਂ ਨੇ ਜੈ ਬਾਬੇ ਦੀ ਕੀਤੀ। ਸੰਗਤ ਇੰਨੀ ਗਰਮੀ 'ਚ ਵੀ ਸੰਗਤ ਸਾਰੀ ਹੁੰਮ ਹੁਮਾ ਕੇ ਪਹੁੰਚੀ ਹੋਈ ਸੀ। ਤੇ ਇੱਧਰ ਸਾਰੇ ਪੱਖੀਆਂ ਲਈਆਂ ਸੀ ਹੱਥ ਦੇ ਵਿੱਚ, ਗਰਮੀ ਨਾਲ ਵੈਸੇ ਹਾਲ ਬੇਹਾਲ ਸੀ ਸਭ ਦਾ। ਬਿਜਲੀ ਨਾ ਹੋਣ ਕਰਕੇ ਪੱਖੇ ਨਹੀਂ ਚੱਲ ਸਕਦੇ। ਪੱਖੇ ਚਲੇ ਵੀ ਜਾਂਦੇ, ਪਰ ਪਹੁੰਚਣੇ ਕਿਵੇਂ ਸੀ ਪੱਖੇ ਜੰਗਲ ਦੇ ਇਲਾਕੇ 'ਚੋਂ, ਪਹਾੜੀਆਂ ਦੇ ਉੱਪਰ ਕੂਲਰ ਪੱਖੇ ਲੈ ਕੇ ਜਾਣੇ ਮੁਸ਼ਕਲ ਸੀ। ਇਹ ਸਾਡੇ ਬਾਪੂ ਜੀ ਦੀ ਜਗ੍ਹਾ ਹੈ ਜੀ। ਤੇ ਇੱਧਰ ਲੰਗਰ ਚੱਲ ਰਿਹਾ ਸੀਗਾ। ਇੱਕ ਇਹ ਗੁਫਾ ਹੈਗੀ ਆ ਉੱਪਰ, ਜਿਹੜੀ ਗੁਫਾ ਆ ਪਹਾੜੀ ਦੇ ਉੱਪਰ, ਉੱਥੇ ਲੇਡੀਜ਼ ਦਾ ਜਾਣਾ ਮਨ੍ਹਾ ਆ, ਔਰਤਾਂ ਨਹੀਂ ਉੱਥੇ ਜਾਂਦੀਆਂ। ਤੇ ਇੱਧਰ ਵੀ ਚੱਲਦਾ ਪਿਆ ਸੀ ਲੰਗਰ। ਬਾਪੂ ਜੀ ਔਰਤਾਂ ਦੇ ਮੱਥੇ ਨਹੀਂ ਸੀ ਲੱਗਦੇ। ਤੇ ਰੋਟੀ ਵੀ ਜਿਹੜੇ ਸਾਡੇ ਨਾਨਾ ਜੀ ਸੀ, ਉਹੀ ਦੇ ਕੇ ਆਉਂਦੇ ਸੀ। ਇੱਧਰ ਜੈ ਲੱਡੂ ਬਰਫੀਆਂ ਗਿਣੀ ਜਾਂਦਾ, ਕਿੰਨੀਆਂ ਹੋ ਗਈਆਂ। ਜੈ ਇੱਧਰ ਗਿਣੀ ਜਾਂਦਾ। ਮੈਂ ਜੈ ਨੂੰ ਪੁੱਛਿਆ, ਗਿਣਦਾ ਆ? ਕਹਿੰਦਾ ਨਹੀਂ। ਤੇ ਇੱਥੇ ਬਾਪੂ ਜੀ ਦਾ ਧੂਣਾ ਲੱਗਿਆ ਹੋਇਆ ਸੀਗਾ, ਧੂਣੇ ਤੇ ਵੀ ਅਸੀਂ ਨਮਸਕਾਰ ਕਰ ਲਿਆ ਸੀਗਾ। ਤੁਹਾਨੂੰ ਮੈਂ ਕਿਹਾ ਦਿਖਾ ਦਾਂ ਧੂਣਾ। ਇੱਧਰ ਪਹਾੜੀਆਂ ਹੀ ਪਹਾੜੀਆਂ, ਜੰਗਲੀ ਜਾਨਵਰ ਬਹੁਤ ਹੁੰਦੇ ਆ, ਪਰ ਉਹ ਰਸ਼ ਕਰਕੇ ਢੋਲ ਵਗੈਰਾ ਵੱਜਦੇ ਸੀ, ਬੈਂਡ ਵਾਜੇ ਵੱਜਦੇ ਸੀ, ਕੋਈ ਜਾਨਵਰ ਨਹੀਂ ਇੱਧਰ ਨੇੜੇ ਨਹੀਂ ਆਉਂਦਾ। ਪਾਣੀ ਦੀ ਸੇਵਾ ਚੱਲ ਰਹੀ ਸੀ। ਜੰਗਲ ਦੇ ਵਿੱਚ ਪੂਰਾ ਮੰਗਲ ਲੱਗਿਆ ਹੋਇਆ ਸੀ। ਜਿਹੜੇ ਮੇਰੇ ਵੱਡੇ ਬ੍ਰਦਰ ਇਨ ਲਾ ਬਾਬਾ ਸੋਢੀ ਰਾਮ ਜੀ, ਉਹ ਮੁੱਖ ਸੇਵਾਦਾਰ ਹੈ। ਉਹੀ ਜਿੱਦਾਂ ਸਾਡੇ ਤੇ ਬੜੀ ਮਿਹਰ ਹੈ ਜੀ, ਸਾਡੇ ਪੂਰੇ ਪਰਿਵਾਰ ਤੇ ਹੀ ਸੋਢੀ ਬਾਬਾ ਜੀ ਦੀ, ਜਿਹੜੇ ਸਾਡੇ ਨਾਨਾ ਜੀ ਆ ਉਹਨਾਂ ਦੀ, ਜਿਹੜੇ ਸਾਡੇ ਬਾਪੂ ਜੀ ਉਹ ਵੀ ਸੰਤ ਸੀ। ਸੰਤਾਂ ਦੇ ਰਿਸ਼ਤੇਦਾਰ ਅਕਸਰ ਸੰਤ ਹੀ ਹੁੰਦੇ ਆ। ਬਾਪੂ ਮਈਆ ਸਰਕਾਰ ਜੀ ਸਾਡੇ ਪੜਦਾਦਾ ਜੀ ਸੀ ਤੇ ਨਾਨਾ ਜੀ ਸੀ ਸਾਡੇ ਬਾਪੂ ਦੁੰਮਣ ਦਾਸ ਜੀ। ਤੇ ਇੱਧਰ ਰਾਧੇ ਬੈਠੀ ਆ ਜੀ। ਰਾਧੇ ਨੂੰ ਇਹ ਆ ਵੀ ਮੈਂ ਆਪਦੀ ਭੂਆ ਦੀ ਕੁੜੀ ਨਾਲ ਗੱਲਾਂ ਬਾਤਾਂ ਕਰ ਲਾਂ, ਮਿਲੀਆਂ ਹੁਣ ਫਿਰ ਪਤਾ ਨਹੀਂ ਕਦੋਂ ਮਿਲਣਾ ਆ। ਇਹ ਗੱਲਾਂ ਗੁੱਲਾਂ ਕਰਦੀਆਂ ਸੀਗੀਆਂ, ਮੈਂ ਵੀ ਲਾਗੇ ਬੈਠੀ ਸੀ, ਪੱਖੀਆਂ ਹੱਥ ਦੇ ਵਿੱਚ। ਤੇ ਫਿਰ ਅਸੀਂ ਲੰਗਰ ਖਾਣ ਚੱਲ ਗਏ। ਮੈਂ ਤੇ ਰਾਧੇ ਲੰਗਰ ਛਕਿਆ ਅਸੀਂ।
ਤੇ ਗਰਮੀ ਬਹੁਤ ਸੀ ਉੱਥੇ ਵੀ। ਆਹ ਵੇਖੋ, ਇੱਧਰ ਭਾਂਡੇ ਧੋਣ ਦੀ ਸੇਵਾ ਚੱਲ ਰਹੀ। ਕੈਂਟਰ ਰਿੰਕੂ ਭਾਜੀ, ਜਿਹੜੇ ਸਾਡੇ ਵੱਡੇ ਭਾਜੀ, ਉਹ ਲੈ ਕੇ ਆਉਂਦੇ। ਰਿੰਕੂ ਭਾਜੀ ਦੀ ਬਹੁਤ ਸੇਵਾ ਹੈ ਜੀ। ਰਿੰਕੂ ਭਾਜੀ ਜਿਹੜੇ ਸਾਡੇ ਤੋਂ ਵੱਡੇ, ਬਹੁਤ ਸੇਵਾ ਕਰਦੇ ਉਹ। ਸਾਰਾ ਭੰਡਾਰਾ ਵੇਖਿਆ, ਫਿਰ ਮੈਂ ਕੈਂਪ 'ਚੋਂ ਥੋੜ੍ਹੀਆਂ ਦਵਾਈਆਂ ਵੀ ਲਈਆਂ ਸੀ। ਫਿਰ ਅਸੀਂ ਭੰਡਾਰਾ ਵੇਖ ਕੇ, ਮੰਮੀ ਮੇਰੇ ਇਕੱਲੇ ਸੀ ਘਰੇ, ਉਹਦੇ ਵੀਰ, ਫਿਰ ਅਸੀਂ ਵਾਪਸ ਘਰੇ ਆ ਗਏ। ਉਹਦੇ ਵੀਰ ਨੂੰ ਤਾਂ ਛੱਡ ਗਏ ਸੀ ਘਰੇ, ਮੈਨੂੰ ਪਤਾ ਉਹਦੇ ਵੀਰ ਨਹੀਂ ਇੰਨੀ ਗਰਮੀ ਝੱਲ ਸਕਦਾ ਗਾ, ਇਰੀਟੇਟ ਹੋ ਜਾਂਦਾ ਫਿਰ ਮੈਨੂੰ।